ਟਰੈਕਟਰ ਦਾ ਸੰਤੁਲਨ ਵਿਗੜਨ ਨਾਲ ਦੋ ਵਿਅਕਤੀਆਂ ਦੀ ਮੌਤ, ਚਾਰ ਜ਼ਖਮੀ। ਮ੍ਰਿਤਕਾਂ ਵਿੱਚ ਟਰੈਕਟਰ ਮਾਲਕ ਅਤੇ ਇੱਕ ਮਜ਼ਦੂਰ ਸ਼ਾਮਲ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸ਼ਾਹਪੁਰ ਜਾਜਨ ਸ਼ੱਕੀ ਨਾਲੇ ਦੇ ਕੋਲ ਟਰੈਕਟਰ ਪਲਟਣ ਨਾਲ ਦੋ ਵਿਅਕਤੀਆਂ ਦੀ ਮੌਤ ਅਤੇ ਚਾਰ ਮਜ਼ਦੂਰਾਂ ਦੇ ਫੱਟੜ ਹੋਣ ਦੀ ਖਬਰ ਸਾਹਮਣੇ ਆਈ ਹੈ। ਮ੍ਰਿਤਕਾਂ ਵਿੱਚ ਟਰੈਕਟਰ ਮਾਲਕ ਪ੍ਰਿੰਸੀਪਲ ਜਸਵੰਤ ਸਿੰਘ ਅਤੇ ਇੱਕ ਮਜ਼ਦੂਰ ਮੰਗਾ ਮਸੀਹ ਸ਼ਾਮਲ ਹੈ। ਜਾਣਕਾਰੀ ਅਨੁਸਾਰ ਟਰੈਕਟਰ ਮਾਲਕ ਜਸਵੰਤ ਸਿੰਘ ਪੰਜ ਮਜ਼ਦੂਰਾਂ ਨੂੰ ਲੈ ਕੇ ਟਰੈਕਟਰ ਤੇ ਖੇਤਾਂ ਵਿੱਚ ਖਾਦ ਲਹਾਉਣ ਜਾ ਰਿਹਾ ਸੀ ਕਿ ਸ਼ੱਕੀ ਨਾਲੇ ਤੇ ਨੀਵੇਂ ਜਗ੍ਹਾ ਹੋਣ ਕਾਰਨ ਟਰੈਕਟਰ ਕਾਬੂ ਵਿੱਚ ਨਹੀਂ ਰਿਹਾ ਤੇ ਪਲਟ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪਿੰਡ ਦੇ ਕਿਸਾਨ ਆਗੂ ਆਜ਼ਾਦ ਸਿੰਘ ਅਤੇ ਪਿੰਡ ਦੇ ਹੋਰ ਮੋਹਤਬਰ ਆਗੂਆਂ ਨੇ ਦੱਸਿਆ ਕਿ ਸੇਵਾ ਮੁਕਤ ਪ੍ਰਿੰਸੀਪਲ ਜਸਵੰਤ ਸਿੰਘ ਉਮਰ 75 ਸਾਲ ਪੁੱਤਰ ਸੋਹਣ ਸਿੰਘ ਆਪਣੇ ਟਰੈਕਟਰ ਤੇ ਖਾਦ ਲੱਦ ਕੇ ਪੰਜ ਮਜ਼ਦੂਰਾਂ ਨੂੰ ਨਾਲ ਲੈ ਕੇ ਸ਼ੱਕੀ ਨਾਲੇ ਤੋਂ ਪਾਰ ਆਪਣੇ ਕਣਕ ਦੇ ਖੇਤਾਂ ਨੂੰ ਖਾਦ ਪਾਉਣ ਲਈ ਜਾ ਰਿਹਾ ਸੀ ਤੇ ਜਦੋਂ ਇਹਨਾਂ ਦਾ ਟਰੈਕਟਰ ਸ਼ਾਹਪੁਰ ਜਾਜਨ ਪੁਲ ਦੇ ਨੇੜੇ ਪਹੁੰਚਿਆ ਤਾਂ ਟਰੈਕਟਰ ਦਾ ਇੱਕਦਮ ਸੰਤੁਲਨ ਵਿਗੜਨ ਦੇ ਨਾਲ ਸ਼ੱਕੀ ਨਾਲੇ ਵਾਲੇ ਪਾਸੇ ਨੀਵੀਂ ਜਗ੍ਹਾ ਹੋਣ ਕਾਰਨ ਪਲਟ ਗਿਆ, ਜਿਸ ਵਿੱਚ ਛੇ ਲੋਕ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੇ ਨਿੱਜੀ ਹਸਪਤਾਲਾਂ ਵਿੱਚ ਲਿਜਾਇਆ ਗਿਆ, ਜਿੱਥੇ ਕਿ ਦੋ ਵਿਅਕਤੀਆਂ ਪ੍ਰਿੰਸੀਪਲ ਜਸਵੰਤ ਸਿੰਘ ਵਾਸੀ ਪਿੰਡ ਸ਼ਾਹਪੁਰ ਜਾਜਨ ਅਤੇ ਮੰਗਾ ਮਸੀਹ ਪੁੱਤਰ ਪਿਆਰਾ ਮਸੀਹ ਪਿੰਡ ਰੜੇਵਾਲੀ ਦੀ ਮੌਤ ਹੋਈ ਹੈ ਤੇ ਬਾਕੀ ਚਾਰ ਫੱਟੜ ਵਿਅਕਤੀ ਜੇਰੇ ਇਲਾਜ ਹਨ। ਇਸ ਸੰਬੰਧੀ ਪੁਲਿਸ ਨੂੰ ਘਟਨਾ ਦੀ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਕੇ ਪੁਲਿਸ ਵੱਲੋਂ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਹਾਂਜੀ ਸਰ, ਕੀ ਗੱਲਬਾਤ ਹੋਈ ਜਿਹੜਾ ਆਪ ਇੱਥੇ ਟਰੈਕਟਰ ਪਲਟਿਆ ਜੀ?
ਇਹ ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜੀ। ਸਾਡੇ ਪਿੰਡ ਦੇ ਮਾਸਟਰ ਜਸਵੰਤ ਸਿੰਘ ਜੀ ਹੋਣੀ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਪੈਲੀ 'ਚ ਖਾਦ ਪਾਉਣ ਜਾ ਰਹੇ ਸੀ। ਜਦੋਂ ਟਰੈਕਟਰ ਜੀਟੀ ਰੋਡ ਤੋਂ ਐ ਨੂੰ ਕੱਟਿਆ, ਉਦੋਂ ਕਿਤੇ ਟਰੈਕਟਰ ਦਾ ਸੰਤੁਲਨ ਵਿਗੜ ਗਿਆ, ਉਹ ਮੁੜ ਕੇ ਕੰਟਰੋਲ ਹੀ ਨਹੀਂ ਹੋਇਆ ਤੇ ਨੀਵਾਂ ਥਾਂ ਹੀ ਲਾਗੇ, ਟਰੈਕਟਰ ਜਾ ਪਲਟਿਆ ਤੇ ਬਹੁਤ ਹੀ ਮਾੜਾ ਹੋਇਆ। ਦੋ ਮੌਤਾਂ ਹੋ ਗਈਆਂ, ਮਾਸਟਰ ਜਸਵੰਤ ਸਿੰਘ ਦੀ ਮੌਤ ਹੋ ਗਈ ਆ, ਇੱਕ ਮਗਰ ਖਾਦ ਖਿਲਾਰਨ ਵਾਲਾ ਕਿੰਦਰ ਨਾਲ ਬੈਠਾ ਇੱਕ ਕਰਿੰਦਾ ਰੜੇ ਵਾਲੀ ਦਾ ਮੰਗਾ ਸਿੰਘ, ਉਹਦੀ ਵੀ ਮੌਤ ਹੋ ਗਈ ਆ। ਬਹੁਤ ਹੀ ਨਿੰਦਣਯੋਗ ਗੱਲ ਹੋਈ ਹੈ ਜੀ, ਕਿਹਾ ਨਹੀਂ ਜਾ ਸਕਦਾ ਕੁਝ।
ਇਹ ਸਰ ਆਪਾਂ ਟੋਟਲ ਕਿੰਨੇ ਜਾਣੇ ਸੀ ਜਿਹੜੇ ਮਤਲਬ ਜਾ ਰਹੇ ਸੀ ਖਾਦ ਪਾਉਣ?
ਟੋਟਲ ਪੰਜ ਛੇ ਬੰਦੇ ਦੱਸਦੇ ਨੇ, ਚਾਰ ਪੰਜ ਬੰਦੇ ਮਗਰ ਬੈਠੇ ਹਨ ਟਾਪੇ 'ਚ, ਉਹਨਾਂ ਦਾ ਮਗਰੋਂ ਛਾਲਾਂ ਛੂਲਾਂ ਮਾਰੀਆਂ ਤਾਂ ਉਹਨਾਂ ਦਾ ਬਚਾਅ ਹੋ ਗਿਆ ਵਾ। ਤੇ ਬਾਕੀ ਕਿਹਾ ਨਹੀਂ ਜਾ ਸਕਦਾ ਕੁਝ ਜੀ, ਜੋ ਘੜੀ ਦਾ ਨਹੀਂ ਪਤਾ ਕਿਹੜੇ ਵੇਲੇ ਕਿਦਾਂ ਦਾ ਹਾਦਸਾ ਵਾਪਰ ਜਾਣਾ ਜੀ। ਬਹੁਤ ਹੀ ਮੰਦਭਾਗੀ ਗੱਲ ਹੋਈ ਹੈ ਜੀ।
ਇਹ ਸਰ ਲੱਗਦਾ ਨੀ ਵੀ ਥੋੜਾ ਆਪਣਾ ਰਸਤਾ ਤੰਗ ਹੈ?
ਹਾਂ ਜੀ, ਥੋੜਾ ਖੁੱਲਾ ਹੋਏ ਤਾਂ ਫਰਕ ਤਾਂ ਪੈ ਹੀ ਸਕਦਾ ਜੀ। ਥਾਂ ਥੋੜਾ ਕਰਕੇ ਬੰਦਾ 100 ਕਰਦਾ ਜਾਂ ਨੂੰ ਕਰ ਲਾਂ ਤੋਂ ਖੁੱਲਾ ਹੁੰਦਾ ਤਾਂ ਬਚੀ ਵੀ ਸਕਦਾ ਇਹ, ਖਲੋ ਵੀ ਸਕਦਾ ਇਹ, ਪੱਧਰਾ ਹੁੰਦਾ। ਬਾਕੀ ਥਾਂ ਬੜਾ ਖਤਰਨਾਕ ਜਿਹਾ ਜੀ, ਇੱਥੋਂ ਇੱਕ ਰਾਂ ਹੱਥ ਪਿਛਲਿਆ ਨਹੀਂ ਕਾਬੂ ਹੁੰਦਾ ਇੱਥੋਂ ਇਹੋ ਜਿਹਾ ਜਗ੍ਹਾ ਤੋਂ। ਹਾਂਜੀ।
ਇਹ ਕਿੰਨੀ ਕੁ ਉਮਰ ਸੀ ਸਰ ਜਿਨ੍ਹਾਂ ਦੀ ਡੈਥ ਹੋਈ ਹੈ?
ਮਾਸਟਰ ਹੋਣਾਂ ਦੀ ਕਿੰਨੀ ਕੁ, ਕੁਲਵੰਤ ਸਿੰਘ, 70 72 ਦੇ ਗੇੜ ਹੋਣੇ ਨੇ ਮਾਸਟਰ ਹੋਣੀ।
ਠੀਕ ਹੈ।
ਇੰਨੀ ਕੁ ਏਜ ਹੋਣੀ ਇਹਨਾਂ ਦੀ।
ਕਹਿਣ ਦਾ ਮਤਲਬ ਇੱਕ ਜਿਹੜਾ ਮਾਲਕ ਆ, ਖੇਤ ਮਾਲਕ, ਤੇ ਇੱਕ ਜਿਹੜਾ ਮਜ਼ਦੂਰ, ਉਹਦੀ ਮੌਤ ਹੋਈ ਹੈ।
ਹਾਂਜੀ, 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 ਦੋਨਾਂ ਦੀ, ਇੱਕ ਮਾਲਕ ਦੀ ਤੇ ਇੱਕ ਖੇਤ ਮਜ਼ਦੂਰ ਦੀ।
ਇਹਦੇ ਸੰਬੰਧ 'ਚ ਕੋਈ ਪੁਲਿਸ ਵਗੈਰਾ ਨੂੰ ਇੱਥੇ ਸੂਚਿਤ ਕੀਤਾ ਜਾਈ ਹੈ ਪੁਲਿਸ?
ਹਾਂਜੀ, ਪੁਲਿਸ ਆਈ ਹੈ ਜੀ, ਹੁਣ ਵੇਖੋ ਇਹ ਆਪਣੀ ਕਿਹੜੀ ਕਾਰਵਾਈ ਕਰਦੇ ਨੇ।
ਜਿਹੜਾ ਗਰੀਬ ਬੰਦਾ ਮਾਰਿਆ ਗਿਆ, ਉਹਦਾ ਵੀ ਕੁਛ ਨਾ ਕੁਛ ਇਹਨੂੰ ਸਰਕਾਰ ਨੂੰ ਕੁਝ ਕਰਨਾ ਚਾਹੀਦਾ। ਕਿਹਾ ਨਹੀਂ ਜਾ ਸਕਦਾ ਕੁਝ ਵੀ।